ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਠਾਰਾਂ ਸੌ ਛਪੰਜਾ ਵਿੱਚ ਜਦੋਂ ਸ਼ੇਰੇ ਪੰਜਾਬ ਦਾ ਲਾਹੌਰ ਦੇ ਸ਼ਹਿਰ ਉੱਤੇ ਕਬਜ਼ਾ ਹੋ ਗਿਆ ਤੇ ਉਹਨਾਂ ਨੇ ਆਪਣੇ ਸੈਨਾ ਨੂੰ ਹੁਕਮ ਦਿੱਤਾ ਕਿ ਸ਼ਹਿਰ ਵਿੱਚ ਕੋਈ ਲੁੱਟ ਦੀ ਵਾਰਦਾਤ ਨਾ ਹੋਏ ਤੇ ਉਹ ਫੌਜਾਂ ਨੂੰ ਆਪਣੇ ਖਜ਼ਾਨੇ ਵਿੱਚੋਂ ਬਖਸ਼ਿਸ਼ ਦੇਣਗੇ। ਤੇ ਉਹਨਾਂ ਨੇ ਆਪਣੇ ਸ਼ਹਿਰ ਦਾ ਪ੍ਰਬੰਧ ਕਰਕੇ ਤੇ ਉਹਨਾਂ ਨੇ ਰਣਜੀਤ ਸਿੰਘ ਨੇ ਆਪਣੀ ਫੌਜ ਦੇ ਨਾਲ ਲਾਹੌਰ ਦੇ ਕਿਲ੍ਹੇ ਵੱਲ ਨੂੰ ਵਧੇ ਤੇ ਉੱਥੇ ਬਾਹਰ ਪਏ ਖਾਲੀ ਮੈਦਾਨ ਵਿੱਚ ਜਾ ਕੇ ਉਹਨਾਂ ਨੇ ਡੇਰੇ ਲਾਏ ਤੇ ਆਪਣੇ ਤਪੋਚਿਆਂ ਨੂੰ ਉਹਨਾਂ ਨੇ ਹੁਕਮ ਦਿੱਤਾ ਕਿ ਜਿਹੜਾ ਕਿਲ੍ਹਾ ਹੈ ਉਹਦੇ ਉੱਤੇ ਕੋਈ ਗੋਲਾ ਨਾ ਸੁੱਟਿਆ ਜਾਵੇ। ਤੇ ਸਰਦਾਰ ਚੇਤ ਸਿੰਘ ਅਜੇ ਅੰਦਰ ਸੀ, ਉਹਨੂੰ ਕਿਹਾ ਕਿ ਉਹ ਜਿੰਨਾ ਟਾਈਮ ਮਰਜ਼ੀ ਅੰਦਰ ਪਿਆ ਰਹੇ, ਜਦੋਂ ਉਹਦਾ ਦਿਲ ਕਰੇ ਉਹ ਬਾਹਰ ਆ ਜੇ, ਅਸੀਂ ਕੋਈ ਉਹਦੇ ਨਾਲ ਛੇੜਛਾੜ ਨਹੀਂ ਕਰਾਂਗੇ। ਤੇ ਜ਼ਿਆਦਾ ਦਿਨ ਉਹ ਅੰਦਰ ਨਾ ਰਹਿ ਸਕਿਆ ਤੇ ਅਗਲੇ ਦਿਨ ਹੀ ਸਰਦਾਰ ਚੇਤ ਸਿੰਘ ਦੇ ਕਰਮਚਾਰੀ Maharaja Ranjit Singh ji ਕੋਲ ਫਰਿਆਦ ਲੈ ਕੇ ਆਏ ਕਿ ਤੁਸੀਂ ਸਰਦਾਰ ਦੀ ਜਾਨ ਬਖਸ਼ ਦਿਓ ਤੇ ਉਹ ਕਿਲ੍ਹਾ ਖਾਲੀ ਕਰਨ ਨੂੰ ਤਿਆਰ ਨੇ। ਤੇ ਉਹ Maharaja Ranjit Singh ਨੇ ਉਹਨਾਂ ਨਾਲ ਬੜਾ ਵਧੀਆ ਵਰਤਾਓ ਕੀਤਾ ਤੇ ਉਹਨਾਂ ਦੇ ਉਹਨਾਂ ਨੂੰ ਭਾਰੀ ਜੰਗੀਰ ਵੀ ਨਿ- ਨਿਯਤ ਕੀਤੀ ਤੇ ਚੇਤ ਸਿੰਘ ਨੇ ਕਿਲ੍ਹਾ ਖਾਲੀ ਕਰ ਦਿੱਤਾ। ਕਿਲ੍ਹਾ ਖਾ ਕਿਲ੍ਹਾ ਖਾਲੀ ਉਹਨਾਂ ਕਰ ਦਿੱਤਾ ਤੇ ਹੁਣ ਚੰਗੀ ਤਰ੍ਹਾਂ ਉਹਨਾਂ ਦਾ ਪੂਰੀ ਤਰ੍ਹਾਂ ਸ਼ੇਰੇ ਪੰਜਾਬ ਦਾ ਅਧਿਕਾਰ ਹੋ ਗਿਆ ਸੀ ਕਿਲ੍ਹੇ ਉੱਤੇ। ਤੇ ਉਹਨਾਂ ਨੂੰ ਅੰਦਰੋਂ ਭਾਰੀ ਦੱਬਿਆ ਹੋਇਆ ਖਜ਼ਾਨਾ ਤੇ ਕਈ ਤੋਪਾਂ ਵੀ ਮਿਲੀਆਂ। ਇਹ ਘਟਨਾ ਅਠਾਰਾਂ ਸੌ ਛਪੰਜਾ ਈਸਵੀ ਦੀ ਏ। ਸਾਧ ਸੰਗਤ ਜੀ, ਆਪਣੇ ਵੀਰ ਨੂੰ ਜ਼ਰੂਰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਹੱਥ ਜੋੜ ਕੇ ਬੇਨਤੀ ਏ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।